ਫਰੀਦਕੋਟ ਤੋਂ MP ਸਰਬਜੀਤ ਸਿੰਘ ਖਾਲਸਾ ਡੇਰਾ ਮੁਖੀ ਰਾਮ ਰਹੀਮ ਨੂੰ ਇੱਕ ਵਾਰ ਫਿਰ ਪੈਰੋਲ ਮਿਲਣ ਤੇ ਭੜਕ ਗਏ। ਉਹਨਾਂ ਕਿਹਾ ਕਿ ਸਿੱਖਾਂ ਨੂੰ ਬਰਾਬਰ ਨਹੀਂ ਸਮਝਿਆ ਜਾਂਦਾ, ਇਸ ਲਈ ਸਿੱਖ ਵੱਖਰੇ ਰਾਜ ਦੀ ਮੰਗ ਕਰਦੇ ਨੇ। ਦੱਸ ਦਈਏ ਕਿ ਬੀਤੇ ਦਿਨ ਸਾਂਸਦ ਸਰਬਜੀਤ ਸਿੰਘ ਖਾਲਸਾ ਤਖਤ ਸ਼੍ਰੀ ਦਮਦਮਾ ਸਾਹਿਬ ਨਤਮਸਤਕ ਹੋਏ, ਜਿੱਥੇ ਉਹਨਾਂ ਰਾਮ ਰਹੀਮ ਨੂੰ ਪੈਰੋਲ ਮਿਲਣ ਤੇ ਕਿਹਾ ਕਿ ਸਿੱਖਾਂ ਨਾਲ ਧੱਕਾ ਕੀਤਾ ਜਾ ਰਿਹਾ ਹੈ। ਰਾਮ ਰਹੀਮ ਨੂੰ ਬਾਰ-ਬਾਰ ਪੈਰੋਲ ਮਿਲ ਰਹੀ ਹੈ, ਪਰ ਜਿਹੜੇ ਸਿੱਖਾਂ ਨੇ ਆਪਣੀਆਂ ਸਜ਼ਾਵਾਂ ਪੂਰੀਆਂ ਕਰ ਲਈਆਂ ਨੇ, ਉਹਨਾਂ ਨੂੰ ਰਿਹਾਅ ਤੇ ਕੀ ਕਰਨਾ, ਪੈਰੋਲ ਵੀ ਨਹੀਂ ਦਿੱਤੀ ਜਾ ਰਹੀ। ਇਸ ਦੇ ਨਾਲ ਹੀ ਉਹਨਾਂ ਨੇ ਕਿਹਾ ਕਿ ਅੰਮ੍ਰਿਤਪਾਲ ਲਈ ਵੀ ਹੁਣ ਪੈਰੋਲ ਦੀ ਅਸੀਂ ਮੰਗ ਕਰਾਂਗੇ ਤੇ ਹੋ ਸਕਦਾ ਉਸ ਨੂੰ ਪੈਰੋਲ ਮਿਲ ਜਾਵੇ।
ਸਿੱਖਾਂ ਨਾਲ ਧੱਕਾ ਹੈ। ਉਹਨੂੰ ਮੈਂ ਕਹਿੰਦਾ ਪਤਾ ਨਹੀਂ 14 ਕਿੰਨੀ ਵਾਰੀ ਪਰੋਲ ਮਿਲ ਗਈ ਹੈ, 14 15 ਵਾਰੀ ਖਨੀ ਵੱਧ ਹੀ ਮਿਲ ਗਈ ਹੈ। ਤੇ ਜਿਹੜੇ ਸਿੱਖਾਂ ਦੀਆਂ ਸਜ਼ਾਵਾਂ ਪੂਰੀਆਂ ਹੋ ਗਈਆਂ, ਉਹਨਾਂ ਨੂੰ ਪਰੋਲ ਵੀ ਨਹੀਂ ਦੇ ਰਹੇ, ਬਾਹਰ ਛੱਡਣਾ ਤਾਂ ਇੱਕ ਪਾਸੇ। ਤੇ ਹੋਰ ਵੀ ਸਿੱਖਾਂ ਨਾਲ ਬਹੁਤ ਧੱਕਾ, ਖਾਸ ਕਰ ਇਸੇ ਦਾ ਹੀ ਜਿਹੜੇ ਬੰਦੀ ਸਿੰਘ ਹੈ, ਇਹ ਵੀ ਬਹੁਤ ਵੱਡਾ ਮੁੱਦਾ ਹੈ। ਜਿਹੜੇ ਬਲਾਤਕਾਰੀ ਹੈ ਉਹਨਾਂ ਨੂੰ ਪਰੋਲ, ਸਿੰਘਾਂ ਜਿਨ੍ਹਾਂ ਨੇ ਕੁਰਬਾਨੀਆਂ ਕੀਤੀਆਂ ਆਪਣੀ ਕੌਮ ਵਾਸਤੇ, ਉਹ ਜੇਲ੍ਹਾਂ 'ਚ ਹੀ ਬੰਦ ਹੈ, ਸਜ਼ਾ ਵੀ ਪੂਰੀਆਂ ਹੋ ਗਈਆਂ। ਤਾਂ ਹੀ ਜਿਹੜੇ ਸਿੱਖ ਹੈ ਉਹ ਕਹਿੰਦੇ ਆ ਵੀ ਸਾਡੇ ਨਾਲ ਇਸ ਦੇਸ਼ 'ਚ ਵਿਤਕਰਾ ਹੁੰਦਾ। ਇਹਨਾਂ ਗੱਲਾਂ ਕਰਕੇ ਹੀ ਸਿੱਖ ਆਪਣਾ ਅੱਡ ਮੰਗਦੇ ਆ। ਜੇ ਸਾਨੂੰ ਹਰੇਕ ਚੀਜ਼ 'ਚ ਬਰਾਬਰ ਮਿਲੇ, ਬਰਾਬਰ ਸਮਝਿਆ ਜਾਵੇ ਸਾਨੂੰ ਸਿੱਖਾਂ ਨੂੰ, ਤਾਂ ਸਾਨੂੰ ਲੋੜ ਕੀ ਹੈ ਕੋਈ ਐਸੀ ਗੱਲ ਦੀ ਆਵਾਜ਼ ਚੁੱਕਣ ਦੀ?
ਕੀ ਮੰਗ ਕਰਦੇ ਹੋ ਜੀ ਭਾਈ ਅੰਮ੍ਰਿਤਪਾਲ ਸਿੰਘ ਨੂੰ ਵੀ ਪੈਰੋਲ ਮਿਲਣੀ ਚਾਹੀਦੀ ਹੈ?
ਉਹਨੂੰ ਵੀ ਮਿਲਣੀ ਚਾਹੀਦੀ ਹੈ, ਸਾਰਿਆਂ ਨੂੰ ਮਿਲਣੀ ਚਾਹੀਦੀ ਹੈ ਪਰੋਲ। ਨਹੀਂ ਦੇ ਰਹੇ, ਅੰਮ੍ਰਿਤਪਾਲ ਨੂੰ ਵੀ 1.5-2 ਸਾਲ ਹੋ ਗਏ। ਹੁਣ ਦੇਖਦੇ ਹਾਂ ਪਰੋਲ ਦਾ ਉਹਦੇ ਲਾਉਣਾ ਹੈ ਉਹਨਾਂ ਦਾ, ਸ਼ਾਇਦ ਮਿਲ ਜਵੇ ਪਰੋਲ, ਪਰ ਮੈਨੂੰ ਨਹੀਂ ਲੱਗਦਾ ਇਹ ਸਰਕਾਰ ਦਊਗੀ।